ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਕੀ ਮਾਮਲਾ ਕੀ ਹੈ?
ਇਹ ਮਾਮਲਾ ਜੀ ਜਿਹੜਾ ਹਾਈਵੇ ਤੋਂ ਪੁਲ ਬਣਿਆ ਮੱਲਾਂ ਵਾਲੇ ਰੋਡ ਤੇ, ਇਹ ਹੁਣ ਪ੍ਰਸ਼ਾਸਨ ਵੀ ਆਇਆ, ਮੀਡੀਆ ਵਾਲੇ ਆਏ ਆ ਤੇ ਅਸੀਂ ਵਿਖਾਉਣ ਡਏ। ਇਹਨਾਂ ਦਾ ਇੱਕ ਬੰਦਾ ਆਇਆ, ਉਹ ਕਹਿੰਦਾ ਵੀ ਅਸੀਂ ਇਹ ਰੋੜੇ ਜ਼ਿਆਦਾ ਹੋਣ ਕਰਕੇ ਅਸੀਂ ਪੁਲ ਦੇ ਵਿੱਚ ਖੱਪਾ ਕੀਤਾ ਉਹ ਥੱਲੇ ਸਿੱਟਣ ਲਈ। ਇਹ ਵੇਖੋ ਜੀ ਵੀ ਰੋੜੇ ਸਿੱਟਣ ਲਈ ਵੀ ਕਦੀ ਪੁਲ ਦੇ ਥੱਲੇ ਖੱਪਾ ਕੀਤਾ ਗਿਆ? ਇਹਨਾਂ ਦਾ ਪ੍ਰਸ਼ਾਸਨ ਦਾ ਇੱਕ ਇਹਨਾਂ ਦਾ ਬੰਦਾ ਆਇਆ, ਉਹ ਮੰਨਦਾ ਨਹੀਂ, ਉਹ ਕਹਿੰਦਾ ਜੀ ਅਸੀਂ ਇਹ ਰੋੜੇ ਸਿੱਟਣ ਲਈ ਇਹ ਇੰਨਾ ਖੱਪਾ ਕਰਨਾ ਪਿਆ। ਵੇਖੋ, ਨਾਲ ਖਾਲੀ ਜਗ੍ਹਾ ਪਈ ਏ, ਇਹ ਉੱਥੇ ਵੀ ਸਿੱਟ ਸਕਦੇ ਆ ਰੋੜੇ ਪੁਲ ਦੇ ਵਿੱਚ। ਇਹ ਹੁਣ ਮੰਨਦੇ ਨਹੀਂ ਆ। ਇਹ ਪੁਲ ਦਰਅਸਲ ਇਹ ਖੱਪਾ ਟੁੱਟ ਚੁੱਕਾ ਹੈ, ਦੁਬਾਰਾ ਇਹਦਾ ਲੈਂਟਰ ਪਿਆ ਹੈ, ਉਹ ਹਾਲੀ ਨਹੀਂ ਮੰਨਣ ਡਿਆ। ਉਹ ਕਹਿੰਦੇ ਵੀ ਨਹੀਂ। ਇਹ ਜਿਹੜਾ ਮਾਮਲਾ ਹੈ ਜੀ, ਅਸੀਂ ਇਹਨੇ ਜਾਂਚ ਹੋਣੀ ਚਾਹੀਦੀ ਹੈ, ਪੁਲ ਸਾਰਾ ਦੁਬਾਰਾ ਬਣਨਾ ਚਾਹੀਦਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇੱਥੇ ਜਿਹੜਾ ਇਹਨਾਂ ਦਾ ਕੋਈ ਵੀ ਅਫਸਰ ਆਉਂਦਾ, ਉਹ ਕਹਿੰਦਾ ਨਹੀਂ ਜੀ ਨਹੀਂ, ਇਹ ਜੀ ਅਸੀਂ ਪੱਚ ਲਾਏ ਆ ਜੀ, ਇਹਨੂੰ ਚਾਲੂ ਕਰਨਾ ਸੀ। ਇਹਨਾਂ ਉੱਥੋਂ 50 ਫੁੱਟ ਮਿੱਟੀ ਥੱਲੇ ਡੂੰਘਾ ਟੋਇਆ ਪੱਟਿਆ ਜੀ।
ਇਹਦੇ ਥੱਲੇ ਕਲਪ ਵੀ ਕੀਤੀ ਗਈ ਨੇ?
ਕਲਬ ਕੀਤੀ ਹੈ ਜੀ ਥੱਲੇ। ਇਹ ਰਾਤ 2 ਵਜੇ ਨਾਲ ਦੁਬਾਰਾ ਮਟੀਰੀਅਲ ਪਾ ਕੇ ਭਰਿਆ ਸਮਾਨ ਨਾਲ।
ਮੰਗ ਕੀ ਕਰਦੇ?
ਇਹ ਮੰਗ ਅਸੀਂ ਤੇ ਇਹੀ ਕਰਦੇ, ਇੱਕ ਜਾਂਚ ਹੋਣੀ ਚਾਹੀਦੀ ਹੈ ਜੀ ਵੀ ਜਿਹੜਾ ਵੀ ਇੱਥੇ ਇੱਕ ਪੁਲ ਦੁਬਾਰਾ ਸਾਰਾ ਤਿਆਰ ਹੋਣਾ ਚਾਹੀਦਾ ਜੀ।
ਇਹ ਤੇ ਵੀਰ, ਇਹ ਕੀ ਮੁੱਦਾ ਕੀ ਹੈ?
ਮੁੱਦਾ ਜੀ ਇਹ ਬਹੁਤ ਗੰਭੀਰ ਹੈ। ਜਿਹੜਾ ਨੈਸ਼ਨਲ ਹਾਈਵੇ 354 ਆਰਫਕਾ ਤੋਂ ਫਿਰੋਜ਼ਪੁਰ ਰੋਡ ਤੇ ਆ, ਉੱਪਰ ਜਿਹੜਾ ਆਪਣਾ ਫਲਾਈਓਵਰ ਬਣਿਆ ਹੈ, ਇਹਨਾਂ ਨੇ ਵਿੱਚੋਂ ਚਲਾਇਆ ਸੀਗਾ। ਉਹ ਉੱਥੋਂ ਵੇਖੋ ਜੀ, ਨਿਗਾਹ ਮਾਰੋ, ਉੱਥੋਂ ਲੈ ਕੇ ਇੰਨਾ ਟੁੱਟ ਗਿਆ। ਇਹਨਾਂ ਰਾਤ ਲੱਗੇ ਨੇ, ਚਲੋ ਦਿਨੇ ਵੀ ਲੱਗਦੇ ਨੇ, ਵਿੱਚ ਰਾਤ ਪੈ ਗਈ, ਇੱਕ ਗੱਲ ਵੱਖਰੀ ਹੈ। ਇਹਨੂੰ ਸ਼ੁਰੂ ਹੀ ਰਾਤ ਕੀਤਾ, ਤੋੜ ਕੇ ਰਾਤ ਥੱਲੇ ਕਾਲਬ ਕਰਕੇ ਇਹਦੇ ਤੇ ਮਿੱਟੀ ਉਹ ਦੂਜਾ ਲੈਂਟਰ ਪਾਇਆ ਦੁਬਾਰਾ। ਆ ਇੱਕ ਟੋਟਾ, ਇੱਕ ਖਾਨਾ ਡਿੱਗ ਪਿਆ ਹੈ।
ਇਹਨਾਂ ਦੀ ਜਿਹੜਾ ਇਹਨਾਂ ਦਾ ਠੇਕੇ
ਤੇ ਜਿਹੜਾ ਇਹਨਾਂ ਦਾ ਠੇਕੇਦਾਰ ਹੈ ਹਨਾ, ਉਹ ਇੱਥੇ ਹੈਗਾ ਨਹੀਂ। ਕੱਲ ਮੀਡੀਆ ਦੇ ਕੁਝ ਲੋਕ ਇੱਥੇ ਆਏ ਸਾਡੇ ਤੋਂ ਪਹਿਲਾਂ ਤੇ ਕੁਝ ਲੋਕ ਸਾਡੇ ਏਰੀਏ ਦੇ ਕੋਈ ਵੀਰ ਹੈਗੇ ਸੀ ਮੁਲਾਜ਼ਮ ਕੋ ਕਿਵੇਂ, ਉਹ ਇੱਥੇ ਵੇਖਣ ਆਉਣ, ਆਂਦੇ ਅੰਦਰ ਨਹੀਂ ਜਾਣਾ। ਆ ਇਹਨਾਂ ਰੇਲਿੰਗ ਕੀਤੀ ਆ, ਵੇਖੋ ਸਾਰੀ ਇਹਨਾਂ ਰੇਲਿੰਗ ਕੀਤੀ, ਆਂਦੇ ਨਹੀਂ ਸਾਡਾ ਸਮਾਨ ਪਿਆ ਹੈ। ਜਦੋਂ ਅਸੀਂ ਧੱਕੇ ਨਾਲ ਆ ਕੇ ਸਮਾਨ ਵੇਖਿਆ, ਬੋਰੀਆਂ ਵੇਖੋ ਜੀ, ਕੁਆੜੀਆਂ ਨਹੀਂ ਖਰੀਦਦਾ ਆ ਪਈਆਂ ਸੀ, ਗਿੱਲੀਆਂ ਕਰਕੇ ਉੱਪਰ ਲੈਂਟਰ ਤੇ ਰੱਖੀਆਂ ਸੀ। ਕੱਲ ਇਹਨਾਂ ਨੇ ਕਿਹਾ ਜੀ ਸਾਡੀ ਖਬਰ ਨਾ ਲਾਇਆ ਜੇ, ਸਾਨੂੰ ਨੁਕਸਾਨ ਹੈ, ਕਿਉਂਕਿ ਕੱਲ ਵੱਡੇ ਅਫਸਰ ਆਏ ਰਹੇ ਨੇ, ਅੰਦਰ ਖਾਤੇ ਕੰਮ ਕਰਦੇ ਰਹੇ ਨੇ। ਹੁਣ ਸਾਨੂੰ ਪਤਾ ਲੱਗਾ ਹੈ, ਹੁਣ ਇਹ ਰੇਲਿੰਗ ਪੱਟ ਰਹੇ ਆ ਜੀ। ਤਾਂ ਅਸੀਂ ਇਹ ਚਾਹੁੰਦੇ ਆ, ਅਸੀਂ ਨੈਸ਼ਨਲ ਹਾਈਵੇ ਦੀ ਵੱਡੀ ਇਹ ਹਾਈ ਲੈਵਲ ਦੀ, ਇਹਨੂੰ ਮੈਨੂੰ ਲੱਗਦਾ ਸੀਬੀਆਈ ਨੂੰ ਜਾਂਚ ਦਿੱਤੀ ਜਾਵੇ। ਇਹਨਾਂ ਦਾ ਠੇਕੇਦਾਰ ਉਹ ਮੁੰਡਾ ਬਹੁਤ ਕਰਿੰਦਾ ਦਾ ਮਾੜਾ ਬੋਲਦਾ ਸਾਰੀ ਸੰਗਤ ਨੂੰ, ਤੇ ਉਸ ਤੋਂ ਬਾਅਦ ਇਹਦੀ ਜਾਂਚ ਹੋਵੇ। ਜਾਂਚ ਦੇ ਵਿੱਚ ਇੱਕ ਸਾਡੀ ਸਪੈਸ਼ਲ ਬੇਨਤੀ ਹੈ ਵੀ ਵਿੱਚ ਪੰਜ ਮੈਂਬਰੀ ਕਮੇਟੀ ਸਾਡੇ ਆਗੂਆਂ ਦੀ ਹੋਣੀ ਚਾਹੀਦੀ ਆ, ਜਿਹੜੇ ਇਸ ਏਰੀਏ ਦੇ ਬੰਦੇ ਨੇ, ਜਿਨ੍ਹਾਂ ਨੂੰ ਇਸ ਰੋਡ ਲਈ ਹਮਦਰਦੀ ਹੈ, ਕਿਉਂਕਿ ਸਾਡੇ ਬੱਚੇ ਲੰਘਦੇ ਨੇ, ਸਾਡਾ ਪਰਿਵਾਰ ਲੰਘਦਾ, ਹੋਰ ਦੇ ਪ੍ਰਦੇਸ਼ਾਂ ਦੇ ਲੋਕ ਲੰਘਦੇ ਨੇ, ਜਿਹੜੇ ਜੰਮੂ ਕਸ਼ਮੀਰ ਜਾਂਦੇ ਜਾਂ ਰਾਜਸਥਾਨ ਜਾਂਦੇ ਨੇ, ਉਹਨਾਂ ਲਈ ਇਹ ਮੌਤ ਹੈ। ਇਹ ਇੱਕ ਪੁਲ ਨਹੀਂਗਾ, ਸੁਖਾਲਾ ਪੁਲ ਨਹੀਂਗਾ, ਇਹ ਮੌਤ ਦਾ ਖੂਹ ਜਿਵੇਂ ਕਹਿੰਦੇ, ਇਹ ਮੌਤ ਪੁਲ ਹੈ। ਜਿਹਨੇ ਇੱਥੋਂ ਲੰਘਣਾ ਹੈ, ਉਹ ਘਰੇ ਅਰਦਾਸ ਕਰਕੇ ਆਵੇ, ਰੱਬਾ ਮੈਨੂੰ ਇਸ ਪੁਲ ਦੇ ਉੱਪਰੋਂ ਸੁੱਖੀ ਸਾਂਦੀ ਨੂੰ ਆਦੀ, ਮੈਂ ਆ ਕੇ ਡੱਬਾ ਚੜਾ ਦਾਂਗਾ। ਇਹੋ ਜਿਹੇ ਘਟੀਆ ਠੇਕੇਦਾਰ ਪ੍ਰਸ਼ਾਸਨ ਮੁੱਕਰੀ ਜਾਂਦੇ ਨੇ। ਇਹੋ ਜਿਹਿਆਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸੁਮੱਤ ਬਖਸ਼ੇ, ਕੋਈ ਨਵੇਂ ਲਾਓ।
ਆਪਣਾ ਸਰ, ਕੀ ਨਾਮ ਕੀ ਆਪਣਾ ਜੀ?
ਮੈਂ Rakesh Kumar, junior engineer, PWD national highways.
ਠੀਕ ਹੈ। ਤੇ ਸਰ, ਇਹ ਕੀ ਮਾਮਲਾ ਕੀ ਹੈਗਾ ਕਿ ਜਿਹੜਾ ਇੱਕ ਪੁਲ ਦੇ ਉੱਪਰ ਆਪਾਂ ਖੜੇ ਹਾਂ, ਰੋਪੜ ਨਹਿਰ ਦੇ ਉੱਪਰ ਜਿਹੜਾ ਪੁਲ ਬਣਾਇਆ ਗਿਆ ਹੈ, ਇਹਨੂੰ ਦੁਬਾਰਾ ਰਿਪੇਅਰ ਕੀਤੀ ਜਾ ਰਹੀ ਹੈ?
ਰਿਪੇਅਰ ਨਹੀਂ ਕੀਤੀ ਜਾ ਰਹੀ ਹੈ। ਇਹ ਜਦੋਂ ਬਾਰਿਸ਼ ਦਾ ਮੌਸਮ ਆਇਆ ਸੀਗਾ, ਪਿੱਛੇ ਪਾਣੀ ਦੇ ਕਰਕੇ ਤਕਰੀਬਨ 100 ਕਿੱਲੇ ਫਸਲ ਡੁੱਬ ਗਈ ਸੀ। ਲੋਕਾਂ ਦੇ ਡਿਮਾਂਡ ਦੇ ਉੱਤੇ ਅਸੀਂ ਜਿਹੜੀ ਡਾਈਵਰਜ਼ਨ ਅਸੀਂ ਲਗਾਈ ਹੋਈ ਸੀਗੀ, ਇਹ ਰਸਤਾ ਬੰਦ ਸੀਗਾ। ਇਹਨੂੰ ਮੌਕੇ ਉੱਤੇ ਅਸੀਂ 2 ਦਿਨ ਦੇ ਵਿੱਚ ਹੀ ਇਹ ਰਸਤਾ ਚਾਲੂ ਕੀਤਾ ਤੇ ਡਾਈਵਰਜ਼ਨ ਤੋੜ ਕੇ ਉਹ ਪਾਣੀ ਕਢਾਇਆ ਸੀ। ਹੁਣ ਜਿਹੜਾ ਇਹਦਾ ਪੈਂਡਿੰਗ ਵਰਕ ਹੈ ਅਪਰੋਚ ਸਲੈਬ ਦਾ, ਉਹ ਅਸੀਂ ਹੁਣ ਬਣਾਉਣਾ ਹੈ। ਉਹਦੇ ਵਾਸਤੇ ਜੋ ਕੰਕਰੀਟ ਹੈ, ਉਹਦਾ ਜੁਆਇੰਟ ਬਣਾਉਣ ਵਾਸਤੇ ਸਾਨੂੰ ਜਿਹੜਾ ਇਹਨਾਂ ਦਾ ਐਕਸਪੈਂਸ਼ਨ ਜੁਆਇੰਟ ਬਣਾਉਣਾ ਹੁੰਦਾ ਹੈ, ਪਲੱਸ ਉਹਦੇ ਅਪਰੋਚ ਸਲੈਬ ਦੀ ਜੁਆਇੰਟ ਬਣਾਉਣ ਵਾਸਤੇ ਉਹਨੂੰ ਚਿਪਿੰਗ ਕੀਤੀ ਗਈ ਸੀ।
ਅੱਛਾ ਸਰ, ਜੇ ਚਾਰ ਤੋਂ ਪਾਸੇ ਇਹ ਕਵਰ ਕਿਉਂ ਕੀਤਾ ਗਿਆ?
ਜੋ ਲੋਕਾਂ ਨੂੰ ਲੱਗਿਆ ਕਿ ਇਹ ਟੁੱਟ ਰਿਹਾ, ਉਹ ਟੁੱਟ ਨਹੀਂ ਰਿਹਾ।
ਨਹੀਂ, ਕਵਰ ਕਿਉਂ ਕੀਤਾ ਗਿਆ ਸਰ?
ਇਹ ਉਹਨਾਂ ਬੰਦਿਆਂ ਨੇ ਆਪਣੇ ਜੋ ਵਰਕਰਸ ਹੋਣਗੇ, ਉਹਨਾਂ ਨੇ ਆਪਣੇ ਸੇਫਟੀ ਆ ਉਹਨਾਂ ਵਾਸਤੇ ਉਹਨਾਂ ਕੀਤਾ ਹੋਣਾ ਕਵਰ।
ਨਹੀਂ, ਸੇਫਟੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਇਹਨੂੰ ਰਾਤ ਦੇ ਸਮੇਂ ਫਿਰ ਬਣਾਇਆ ਕਿਉਂ?
ਇਹ ਰਾਤ ਹਨੇਰੇ ਵੇ ਬਣਦਾ ਰਿਹਾ।
ਇਹ ਰਾਤ ਦੇ ਹਨੇਰੇ ਵਿੱਚ ਨਹੀਂ ਬਣ ਰਿਹਾ ਹੈਗਾ।
ਅਸੀਂ ਗਵਾਹ
ਇਹ ਅਸੀਂ ਇਹ
ਇੱਕ ਮਿੰਟ ਸਰ,
ਦੱਸੋ, ਸਾਰੇ ਦੱਸੋ।
ਮੌਕੇ ਉੱਤੇ ਜਦੋਂ
2 ਵਜੇ ਬਣਿਆ ਕਿ ਨਹੀਂ? ਬੋਲੋ ਬੋਲੋ ਯਾਰ, 2 ਵਜੇ ਰਾਤ ਬਣਿਆ।
ਦੇਖੋ ਜੀ,
ਤੇ ਸਰ, ਇਹ ਉੱਪਰ ਬਣਾਇਆ, ਕੰਕਰੀਟ ਪਾਇਆ ਗਿਆ ਦੁਬਾਰਾ ਉਹਨੇ ਥਾਂ ਤੇ ਜਿਹੜਾ ਉਹ ਕੰਕਰੀਟ ਬਣਾਇਆ।
ਜਦੋਂ ਇਹ ਬਣ ਰਿਹਾ ਸੀ। ਨਹੀਂ।
ਅੱਛਾ, ਫਿਰ ਸਰ, ਇੱਕ ਥੱਲੇ ਸੀ ਗੱਲ ਕੇ ਪੁਲ ਦੇ ਥੱਲੇ, ਫਿਰ ਥੱਲੇ ਪੈੜ ਲਾਈ ਗਈ, ਜਿਵੇਂ ਆਪਾਂ ਕਹਿ ਸਕਦੇ ਹਾਂ ਪੈੜ ਕਾਲਬ ਕੀਤਾ, ਉਹ ਕਿਉਂ ਕੀਤਾ ਗਿਆ?
ਜੀ। ਉਹ ਕਾਲਮ ਇਸ ਕਰਕੇ ਕਿ ਦੁਬਾਰਾ ਤੋਂ ਹੁਣ ਕੰਮ ਉੱਥੇ ਸ਼ੁਰੂ ਕਰਨਾ ਹੈ ਜੀ।
ਤੇ ਉਹ ਨਹੀਂ ਉੱਪਰ ਸਰ ਕੀ ਉੱਪਰ ਫਿਰ ਇਹ ਇੰਨੀ ਮਜ਼ਬੂਤੀ ਨਹੀਂ ਹੈਗੀ ਪੁਲ ਦੀ ਕਿ ਇੰਨੇ ਕੁ ਕੰਕਰੀਟ ਦੇ ਲਈ ਵੀ ਇਹਨੂੰ ਦੁਬਾਰਾ ਥੱਲੇ ਆਪਾਂ ਨੂੰ ਕਾਲਬ ਕਰਨਾ
ਉੱਤੇ ਬੰਦੇ ਦਾ ਭਾਰ ਸੀ ਯਾਰ, ਤਾਂ ਟੁੱਟਣਾ ਡਰ ਗਿਆ ਕਿਹਨਾਂ ਬੋਲੇ। ਥੱਲੇ ਕਲਪ ਕਰਨ ਦਾ ਕੀ ਲੋੜ ਹੈ?
ਨਹੀਂ, ਦੇਖੋ, ਸੇਫਟੀ ਮੈਜਰਸ ਤਾਂ ਸਾਰੇ ਰੱਖਾਂਗੇ।
ਜੇ ਸਰ ਕੋਈ ਇਹਦੇ ਦੋਸ਼
ਜੇ ਉਧਰ ਉੱਥੇ ਆਪਣੇ ਸ਼ਟਰਿੰਗ ਵੀ ਲੱਗਣੀ ਹੈ, ਸਭ ਕੁਝ ਹੋਣਾ ਹੈ, ਉਹਦੇ ਵਾਸਤੇ ਸਾਨੂੰ ਉੱਥੇ ਸ਼ਟਰਿੰਗ ਤਾਂ ਚਾਹੀਦੀ ਹੈ ਨਾ।
ਸਰ, ਜੇ ਸਰ ਕੋਈ ਦੋਸ਼ੀ ਪਾਇਆ ਜਾਂਦਾ, ਕੀ ਇਹਦੇ ਕਾਰਵਾਈ ਹੋਏਗੀ?
ਨਹੀਂ, ਇਹਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈ।
ਇਹ ਦੋਸ਼ੀ ਹੈਗੇ
ਜੇ ਇਹਦੇ ਵਿੱਚ ਕੋਈ,
ਦੋਸ਼ੀ ਨੇ।
ਇੱਕ ਟੰਨਾ।
ਠੀਕ ਹੈ ਨਾ ਜੀ।
ਨਹੀਂ ਕੀ ਸਰ, ਨਹੀਂ ਨਹੀਂ, ਜੇ ਜਾਂਚ ਦੇ ਵਿੱਚ ਜੇ ਦੋਸ਼ੀ ਪਾਇਆ ਜਾਂਦਾ, ਕੀ ਸਰ ਸਜ਼ਾ ਹੋਏਗੀ, ਕੀ ਕਾਰਵਾਈ ਹੋਏਗੀ?
ਦੇਖੋ ਜੀ, ਕੰਟਰੈਕਟਰ ਨੂੰ ਫਿਰ ਉਹਦੇ ਹਿਸਾਬ ਨਾਲ ਫਿਰ ਆਪਾਂ ਕਰਾਂਗੇ। ਫਿਰ ਸਾਡੇ ਨਿਗਾਹ ਦੇ ਵਿੱਚ ਅੱਜ ਇਹ ਆਇਆ, ਇਧਰੋਂ ਨਾ ਕੋਈ ਸਾਨੂੰ ਕੋਈ ਮੈਸੇਜ ਗਿਆ ਇਸ ਗੱਲ ਦਾ।
ਇਹ ਸਰ
ਮੈਂ ਮੌਕੇ ਉੱਤੇ ਆਇਆ, ਮੈਂ ਚੈੱਕ ਕਰ ਰਿਹਾ, ਠੀਕ ਹੈ ਨਾ।
ਤੁਸੀਂ ਸੱਚਾਈ ਮੰਨੋ। ਹਾਂ, ਜਿਹੜਾ ਟੁੱਟ ਗਿਆ ਠੀਕ ਹੈ।
ਇਹ ਸਰ ਕਦੋਂ ਤੱਕ ਇਹ ਕੰਪਲੀਟ ਰੋਡ ਤੇ ਸਾਰਾ ਪੁਲ ਹੋਣਾ ਜੀ?
ਇਹ ਸਿਰਫ ਅਪਰੋਚ ਸਲੈਬ ਦਾ ਰਹਿ ਗਿਆ ਸੀ ਕੰਮ, ਇਹਦੇ ਉੱਤੇ ਅਪਰੋਚ ਸਲੈਬ ਦਾ ਰਹਿ ਗਿਆ ਸੀ ਕੰਮ, ਠੀਕ ਹੈ।
ਹਾਂਜੀ ਸਰ, ਕੰਪਲੀਟ ਕਦੋਂ ਤੱਕ ਇਹ ਰੋਡ ਹੋਏਗਾ?
ਇਹ ਰੋਡ ਆਪਣਾ ਤਕਰੀਬਨ ਅਕਤੂਬਰ ਨਵੰਬਰ ਤੱਕ ਹੋ ਜਾਏਗਾ।